ਪੰਜਾਬ ਮੰਡੀ ਬੋਰਡ ਹੈ, ਇਹਦੀ ਪ੍ਰਾਇਓਰਿਟੀ ਤੇ ਕਿਹੜੇ ਕਿਹੜੇ ਜਿਹੜੇ ਹੈਗੇ ਨੇ ਉਹ ਕੰਮ ਨੇ?
ਪੀਐਮ ਕਿਸਾਨ ਨਿਧੀ ਦੇ ਜਿਹੜੇ ਡਾਇਰੈਕਟ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਾਂਦੇ ਹੈ, ਹੋਰਟੀਕਲਚਰ ਦੇ ਫਾਰਮਰਸ ਦੇ ਕੋਈ ਸਕੀਮਸ ਹੈਗੀ government of India the, Punjab government ਦੀ ਜਾਂ ਐਗਰੀਕਲਚਰ ਡਿਪਾਰਟਮੈਂਟ ਦੀ ਹੋਰ ਵੀ ਕੋਈ ਸਕੀਮਸ ਹੈ, ਉਹਦਾ ਡਿਜੀਟਲ ਪਲੇਟਫਾਰਮ ਵੀ ਮੰਡੀ ਬੋਰਡ ਪ੍ਰੋਵਾਈਡ ਕਰਦਾ।
ਗੱਲ ਸੁਣਨਾ ਚਾਹੀਦੀ ਸੀ ਵੀ ਮੰਡੀ ਬੋਰਡ ਹੈ ਉਹ ਪੈਟਰੋਲ ਪੰਪ ਸ਼ੁਰੂ ਕਰਨ ਜਾ ਰਿਹਾ ਹੈ ਜੀ।
ਆਇਲ ਕੰਪਨੀਜ਼ ਹੈਗੀ HPCL, BPCL, Indian oil, Punjab agro ਵੀ ਉਹਦੇ ਵਿੱਚ ਪਾਰਟਿਸਿਪੇਟ ਕਰ ਰਿਹਾ ਹੈ।
ਜੀ।
ਪੰਜਾਬ ਸਰਕਾਰ ਦਾ ਇਹ ਅਦਾਰਾ ਪੰਜਾਬ ਐਗਰੋ ਵੀ ਆਕਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਰਿਹਾ ਹੈ।
ਸਰ, ਟੋਟਲ ਕਿੰਨੇ ਪੈਟਰੋਲ ਪੰਪ ਲਗਾਉਣ ਦੀ ਤਜਵੀਜ਼ ਹੈ ਜੀ?
108 ਸਾਈਟਸ ਅਸੀਂ ਆਈਡੈਂਟੀਫਾਈ ਕੀਤੀ ਸੀ, ਜਿਹੜਾ HPCL, BPCL ਤੇ ਇੰਡੀਅਨ ਆਇਲ ਨੇ ਸਰਵੇ ਕਰਕੇ ਸਾਨੂੰ ਦਿੱਤੇ ਸੀ।
ਠੀਕ ਹੈ।
ਪੰਜਾਬ ਮੰਡੀ ਬੋਰਡ ਕੋਲੇ ਪੇਂਡੂ ਲਿੰਕ ਸੜਕਾਂ ਦੀ ਜਿਹੜੇ ਹੈਗੇ ਉਸਾਰੀ ਦਾ ਤੇ ਮੁਰੰਮਤ ਦਾ ਦੋਵੇਂ ਕੰਮ ਹੈਗੇ।
ਤੋ ਤੁਹਾਡੇ ਕੋਲ ਜਿਹੜੀਆਂ ਵਧੀਆ ਮੰਡੀਆਂ ਦੇ ਨਾਂ ਦੱਸੋ ਜਿਹੜੀਆਂ ਚੱਲਦੀਆਂ ਨੇ ਸਬਜ਼ੀ ਤੇ ਫਲਾਂ ਦੀਆਂ, ਤੇ ਉਹਨਾਂ ਨੂੰ ਹੋਰ ਪ੍ਰਮੋਟ ਕਰਨ ਲਈ ਤਾਂ ਕਿ ਕਿਸਾਨਾਂ ਨੂੰ ਆਪਣੀ ਸਬਜ਼ੀ ਫਲ ਵੇਚਣ 'ਚ ਕੋਈ ਦਿੱਕਤ ਨਾ ਆਵੇ, ਕੀ ਐਫਰਟਸ ਜਿਹੜਾ ਪੰਜਾਬ ਮੰਡੀ ਬੋਰਡ ਕਰ ਰਿਹਾ? ਦੋਸਤੋ, ਤੁਸੀਂ ਦੇਖ ਰਹੇ ਹੋ babushahi times, ਮੈਂ ਦੀਦਾਰ ਗੁਰਨਾ ਤੁਹਾਡੇ ਨਾਲ ਅੱਜ ਇੱਕ ਬਹੁਤ ਮਹੱਤਵਪੂਰਨ ਜਿਹੜਾ ਪ੍ਰੋਗਰਾਮ ਹੈ ਲੈ ਕੇ ਹਾਜ਼ਰ ਹੋਏ ਹਾਂ। ਇਹ ਆਪਣੇ ਸਾਰਿਆਂ ਦੀ ਜਾਣਕਾਰੀ 'ਚ ਵਾਧਾ ਵੀ ਕਰੂਗਾ ਤੇ ਆਪਣੇ ਲਈ ਬਹੁਤ ਬੈਨੀਫੀਸ਼ੀਅਲ ਵੀ ਸਾਬਤ ਜਿਹੜਾ ਹੋਊਗਾ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਜਿਹੜਾ ਪੰਜਾਬ ਮੰਡੀ ਬੋਰਡ ਹੈ ਉਹ ਪੰਜਾਬ ਦਾ ਇੱਕ ਵੱਡਾ ਅਦਾਰਾ ਹੈ ਤੇ ਉਹਨਾਂ ਨੇ ਮੰਡੀਆਂ ਦੀ ਮੇਨਟੇਨੈਂਸ ਕਰਨੀ, ਰੋਡ ਬਣਾਉਣੇ ਤੇ ਫਲਾਂ ਦੀ ਮੰਡੀ, ਸਬਜ਼ੀ ਦੀ ਮੰਡੀ, ਹੋਰ ਅਈਆਂ ਜਿਹੀਆਂ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਮੰਡੀ ਬੋਰਡ ਦੇ ਅਧਿਕਾਰ ਖੇਤਰ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਆਉਂਦੀਆਂ ਨੇ। ਮੰਡੀ ਬੋਰਡ, ਪੰਜਾਬ ਮੰਡੀ ਬੋਰਡ ਹੋਰ ਨਵੇਂ ਕਿਹੜੇ ਕੰਮ ਕਰਨ ਜਾ ਰਿਹਾ ਹੈ, ਕਿਸਾਨਾਂ ਨੂੰ ਵਧੀਆ ਸੇਵਾ ਪ੍ਰੋਵਾਈਡ ਕਰਾਉਣ ਲਈ ਕੀ ਕੀ ਉਹਨਾਂ ਦੇ ਨਵੇਂ ਐਫਰਟਸ ਨੇ, ਅੱਜ ਇਹਨਾਂ ਸਾਰੇ ਵਿਸ਼ਿਆਂ 'ਤੇ ਗੱਲਬਾਤ ਕਰਨ ਲਈ ਆਪਣੇ ਨਾਲ ਨੇ ਰਾਮਵੀਰ ਜੀ, ਸੈਕਟਰੀ ਮੰਡੀ ਬੋਰਡ ਨੇ, ਤੇ ਆਪਾਂ ਉਹਨਾਂ ਤੋਂ ਇੱਕ ਇੱਕ ਕਰਕੇ ਸਾਰੇ ਸਵਾਲਾਂ ਦੇ ਜਵਾਬ ਲਵਾਂਗੇ। ਸਰ, ਸਵਾਗਤ ਹੈ ਜੀ babushahi ਤੁਹਾਡਾ।
Thank you.
Sir, ਸਭ ਤੋਂ ਪਹਿਲਾ ਸਵਾਲ ਹੈ ਜੀ, ਜਿਹੜਾ ਪੰਜਾਬ ਮੰਡੀ ਬੋਰਡ ਹੈ ਇਹਦੀ ਪ੍ਰਾਇਓਰਿਟੀ ਤੇ ਕਿਹੜੇ ਕਿਹੜੇ ਜਿਹੜੇ ਹੈਗੇ ਨੇ ਉਹ ਕੰਮ ਨੇ ਜੀ?
Punjab Mandi board ਦਾ ਬੇਸਿਕ ਮੈਂਡੇਟ ਜਿਹੜਾ ਹੈਗਾ ਉਹ ਸੀਜ਼ਨ ਦੇ ਵਿੱਚ ਜਿਹੜੇ ਮੇਨਲੀ ਦੋ ਹੀ ਸੀਜ਼ਨ ਆਪਾਂ ਜਾਣਦੇ ਹਾਂ, ਬਟ ਸਾਲ ਭਰ ਇਹ ਕੰਮ ਕਰਦਾ, 365 ਦਿਨ ਸਾਲ ਦੇ।
ਜੀ।
ਹੋਰ ਵੀ ਜਿਹੜੇ ਜਿੰਸਾਂ ਹੈਗੀ ਫਲ ਸਬਜ਼ੀਆਂ ਦੇ ਤੇ, ਪਰ ਮੇਨਲੀ ਜਿਹੜਾ ਪਬਲਿਕ ਡੋਮੇਨ ਦੇ ਵਿੱਚ ਜਾਣਿਆ ਜਾਂਦਾ ਉਹ ਝੋਨੇ ਤੇ ਕਣਕ ਦੇ ਜਿਹੜੇ ਸੀਜ਼ਨ ਹੁੰਦਾ ਹੈ ਖਰੀਦ ਦਾ, ਉਦੋਂ ਜਦੋਂ ਮੰਡੀਆਂ ਦੇ ਵਿੱਚ ਅਸੀਂ ਅਰੇਂਜਮੈਂਟ ਕਰਦੇ ਉਹ ਮੇਨਲੀ ਲੋਕ ਜਾਣਦੇ ਆ। ਬਟ ਅਸੀਂ ਫਲ ਸਬਜ਼ੀਆਂ ਦੀ ਮੰਡੀਆਂ ਜਿਹੜੇ ਸਵੇਰੇ ਸ਼ਾਮ ਲੱਗਦੀ ਹੈਗੀ, ਸਾਰੇ ਹੀ ਵੱਡੇ ਸ਼ਹਿਰਾਂ ਦੇ ਵਿੱਚ ਅਤੇ ਬਾਕੀ ਮੇਨ ਯਾਰਡਸ ਦੇ ਵਿੱਚ ਵੀ ਲੱਗਦੀ ਹੈ, ਉਹਦੇ ਵਿੱਚ ਵੀ ਅਸੀਂ ਅਰੇਂਜਮੈਂਟ ਕਰਦੇ। ਪੰਜਾਬ ਰਾਜ ਦੀ ਜਿਹੜੀ 64,000 ਕਿਲੋਮੀਟਰ ਜਿਹੜੀ ਹੈਗੀ ਪੇਂਡੂ ਲਿੰਕ ਸੜਕਾਂ, ਉਹ ਵੀ ਮੰਡੀ ਬੋਰਡ ਅਤੇ PWD ਮਿਲ ਕੇ ਮੇਨਟੇਨ ਕਰਦੇ।
ਜੀ
ਉਹ ਡਿਸਟ੍ਰਿਕਸ ਵੰਡੇ ਹੋਏ ਆ ਕਿ ਕਿਹੜੇ ਡਿਸਟ੍ਰਿਕਸ PWD ਨੇ ਕਰਨਾ, ਕਿਹੜੇ ਡਿਸਟ੍ਰਿਕਸ ਮੰਡੀ ਬੋਰਡ ਨੇ, ਬਟ ਨੋਡਲ ਏਜੰਸੀ ਉਹਦੇ ਵਾਸਤੇ ਵੀ ਪੰਜਾਬ ਮੰਡੀ ਬੋਰਡ ਹੈਗਾ।
ਜੀ।
ਉਸ ਤੋਂ ਇਲਾਵਾ ਜਿਹੜੀ ਸ਼ਹਿਰਾਂ ਦੇ ਵਿੱਚ ਆਪਣੀ ਮੰਡੀ ਕਰਕੇ ਲੱਗਦੀ ਹੈ, ਜਿੱਥੇ ਕਿਸਾਨ ਸਿੱਧਾ ਆਪਦੀ ਫਸਲ ਲੈ ਕੇ ਆਉਂਦੇ ਹੈਗੇ ਅਤੇ ਫਰੂਟਸ ਐਂਡ ਵੈਜੀਟੇਬਲਸ ਜਿਹੜੇ ਗਰੋ ਕਰਦੇ ਆ ਫਾਰਮਰਸ, ਉਹ ਲੈ ਕੇ ਆਉਂਦੇ, ਉਹ ਚੰਡੀਗੜ੍ਹ ਦੇ ਵਿੱਚ ਵੀ ਲੱਗਦੀ ਹੈ, ਮੋਹਾਲੀ ਦੇ ਵਿੱਚ ਵੀ, ਲੁਧਿਆਣਾ, ਜਲੰਧਰ, ਵੱਡੇ ਸ਼ਹਿਰਾਂ ਦੇ ਵਿੱਚ ਉੱਥੇ ਲੱਗਦੇ ਆ, ਉੱਥੇ ਵੀ ਅਰੇਂਜਮੈਂਟ ਮੰਡੀ ਬੋਰਡ ਕਰਦਾ।
ਠੀਕ ਹੈ।
ਉਸ ਤੋਂ ਇਲਾਵਾ ਜਿਹੜਾ PM ਕਿਸਾਨ ਨਿਧੀ ਦੇ ਜਿਹੜੇ ਡਾਇਰੈਕਟ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਾਂਦੇ ਆ, ਹੋਰਟੀਕਲਚਰ ਦੇ ਫਾਰਮਰਸ ਦੇ ਕੋਈ ਸਕੀਮਸ ਹੈਗੀ ਗੌਰਮੈਂਟ ਆਫ ਇੰਡੀਆ the, Punjab government ਦੀ ਜਾਂ ਐਗਰੀਕਲਚਰ ਡਿਪਾਰਟਮੈਂਟ ਦੀ ਹੋਰ ਵੀ ਕੋਈ ਸਕੀਮਸ ਹੈ, ਉਹਦਾ ਡਿਜੀਟਲ ਪਲੇਟਫਾਰਮ ਵੀ ਮੰਡੀ ਬੋਰਡ ਪ੍ਰੋਵਾਈਡ ਕਰਦਾ ਅਤੇ ਫਾਰਮਰਸ ਤੋਂ ਰਿਲੇਟਿਡ ਜਿਹੜੀ ਹੈਗੀ ਕਾਫੀ ਸਾਰੀ ਸਰਵਿਸਿਜ਼ ਮੰਡੀ ਬੋਰਡ ਪ੍ਰੋਵਾਈਡ ਕਰਦਾ ਜੀ।
ਠੀਕ ਹੈ। ਠੀਕ ਹੈ। ਅਗਲਾ ਸਵਾਲ ਹੈ ਜੀ, ਗੱਲ ਸੁਣਨਾ ਚਾਹੀਦੀ ਸੀ ਵੀ ਮੰਡੀ ਬੋਰਡ ਆ ਉਹ ਪੈਟਰੋਲ ਪੰਪ ਸ਼ੁਰੂ ਕਰਨ ਜਾ ਰਿਹਾ ਹੈ ਜੀ।
ਨਹੀਂ, ਮੰਡੀ ਬੋਰਡ ਪੈਟਰੋਲ ਪੰਪ ਸ਼ੁਰੂ ਨਹੀਂ ਕਰਨ ਜਾ ਰਿਹਾ। ਮੰਡੀ ਬੋਰਡ ਕੋਲੇ ਕਾਫੀ ਪ੍ਰੋਮੀਨੈਂਟ ਪਲੇਸਿਸ 'ਤੇ ਮੰਡੀਆਂ ਹੈਗੀ ਅਤੇ ਅਸੀਂ 108 ਸਾਈਟਸ ਆਈਡੈਂਟੀਫਾਈ ਕੀਤੀ ਸੀ ਇਨ ਕੋਆਰਡੀਨੇਸ਼ਨ ਵਿਦ ਜਿਹੜੀ ਪਬਲਿਕ ਸੈਕਟਰ ਦੀ ਜਿਹੜੀ ਆਇਲ ਕੰਪਨੀਜ਼ ਹੈਗੀ, HPCL, BPCL, Indian Oil, Punjab Agro ਵੀ ਉਹਦੇ ਵਿੱਚ ਪਾਰਟੀਸਪੇਟ ਕਰ ਰਿਹਾ।
ਜੀ ਜੀ ਜੀ
ਅੱਜ ਫਾਈਨਲ ਜਿਹੜਾ ਹੈਗਾ ਉਹਦਾ ਔਕਸ਼ਨ ਦਾ ਫਾਈਨਲ ਡੇ ਹੈਗਾ ਅਤੇ 20 ਸਾਈਟਸ ਫਸਟ ਲੋਟ ਦੇ ਵਿੱਚ ਅਸੀਂ ਆਫਰ ਕਰ ਰਹੇ ਅਤੇ ਇਹਦੇ ਵਿੱਚ 96 ਸਾਡੇ ਕੋਲੇ ਬਿਡਰਸ ਆਏ ਹੈਗੇ ਅਤੇ ਬਿਡਿੰਗ ਚੱਲ ਰਹੀ ਹੈਗੀ।
ਜੀ
ਅਤੇ ਮੈਂ ਤੁਹਾਨੂੰ ਦੋ ਸਾਈਟਸ ਦਾ ਐਗਜ਼ਾਮਪਲ ਦਿੰਦਾ। ਇੱਕ ਜਿਹੜਾ ਰਾਜਪੁਰਾ ਸਾਈਟ ਦਾ ਰਿਜ਼ਰਵ ਪ੍ਰਾਈਸ ਅਸੀਂ 1,75,000 ਪਰ ਮੰਥ ਰੈਂਟਲ ਰੱਖਿਆ ਸੀ, ਉਹਦੇ ਵਿੱਚ ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ 19 ਲੱਖ 'ਤੇ ਬੋਲੀ ਚਲੀ ਗਈ ਹੈਗੀ।
ਜੀ।
ਅਤੇ ਜਿਹੜਾ ਹੈਗਾ ਲੁਧਿਆਣਾ ਸਾਈਟ, ਉਹਦੇ ਵਿੱਚ ਵੀ ਬੋਲੀ ਜਿਹੜੀ ਹੈਗੀ 5 ਲੱਖ ਤੋਂ ਉੱਤੇ ਚਲੀ ਗਈ ਹੈਗੀ, ਉਹਦਾ ਰਿਜ਼ਰਵ ਪ੍ਰਾਈਸ ਵੀ 2 ਲੱਖ ਤੋਂ ਥੱਲੇ ਹੀ ਸੀਗਾ।
ਜੀ।
ਅਤੇ ਇੰਨਾ ਜ਼ਿਆਦਾ ਕੰਪੀਟੀਸ਼ਨ ਹੈ, ਲੋਕ ਲੈਣਾ ਚਾਹ ਰਹੇ ਹੈ, ਓਇਲ ਕੰਪਨੀਜ਼ ਲੈਣਾ ਚਾਹ ਰਹੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਹੈਗੀ, ਪੰਜਾਬ ਸਰਕਾਰ ਦਾ ਇਹ ਅਦਾਰਾ ਪੰਜਾਬ ਐਗਰੋ ਵੀ ਔਕਸ਼ਨ ਦੇ ਵਿੱਚ ਪਾਰਟੀਸਪੇਟ ਕਰ ਰਿਹਾ। ਇਹ ਸ਼ਾਇਦ ਪਹਿਲੀ ਵਾਰੀ ਹੋਇਆ ਹੋਣਾ ਕਿ ਇੱਕ ਪਬਲਿਕ ਸੈਕਟਰ ਕੰਪਨੀ ਜਾਂ ਅਦਾਰਾ ਪੰਜਾਬ ਸਰਕਾਰ ਦਾ ਕੋਈ ਚੀਜ਼ ਆਫਰ ਕਰ ਰਿਹਾ ਅਤੇ ਉਹਦੇ ਵਿੱਚ ਦੂਜਾ ਪਬਲਿਕ ਸੈਕਟਰ ਅਦਾਰਾ ਔਕਸ਼ਨ ਦੇ ਥਰੂ ਪਾਰਟੀਸਪੇਟ ਕਰ ਰਿਹਾ ਜੀ।
ਪਾਰਟੀਸਪੇਟ ਕਰ, ਠੀਕ ਹੈ। ਇਹ ਸਰ ਟੋਟਲ ਕਿੰਨੇ ਪੈਟਰੋਲ ਪੰਪ ਲਗਾਉਣ ਦੀ ਤਜਵੀਜ਼ ਹੈ ਜੀ?
108 ਸਾਈਟਸ ਅਸੀਂ ਆਈਡੈਂਟੀਫਾਈ ਕੀਤੀ ਸੀ, ਜਿਹੜਾ HPCL, BPCL ਅਤੇ ਇੰਡੀਅਨ ਓਇਲ ਨੇ ਸਰਵੇ ਕਰਕੇ ਸਾਨੂੰ ਦਿੱਤਾ ਸੀ ਕਿ ਬਈ ਇਹ ਸਾਈਟਸ ਸਾਨੂੰ ਜਿਹੜਾ ਹੈਗਾ ਫੇਵਰੇਬਲ ਲੱਗ ਰਹੀ ਹੈ ਅਤੇ ਤੁਸੀਂ ਇਹ ਸਾਈਟਸ ਆਫਰ ਕਰੋ।
ਠੀਕ ਹੈ। ਠੀਕ ਹੈ ਸਰ, ਹੁਣ ਪਹਿਲੀ ਬਿਡ ਦੇ ਵਿੱਚ ਕਿੰਨੇ ਆ ਕਿੰਨੇ?
ਪਹਿਲੇ ਲੋਟ ਦੇ ਵਿੱਚ ਅਸੀਂ 20 ਸਾਈਟਾਂ ਆਫਰ ਕਰ ਰਹੇ ਹਾਂ ਜੀ।
ਓਕੇ, ਠੀਕ ਹੈ ਜੀ। ਹੁਣ ਸਰ ਅਗਲਾ ਸਵਾਲ ਹੈ ਜੀ, ਇਹ ਜਿਹੜਾ ਪੰਜਾਬ ਮੰਡੀ ਬੋਰਡ ਆ ਉਹ ਜਿਹੜੀ ਸੜਕਾਂ ਦੀ ਮੇਨਟੇਨੈਂਸ ਉਹ ਕਿੱਦਾਂ ਕਰਦਾ ਜੀ? ਸੋ ਕਿੰਨਾ ਬਜਟ ਹੁੰਦਾ ਹੈ ਅਤੇ ਸੜਕਾਂ ਜਿਹੜੀਆਂ ਹੈਗੀਆਂ ਪਹਿਲਾਂ ਬਣੀਆਂ ਹੋਈਆਂ ਉਹਨਾਂ 'ਤੇ ਪ੍ਰੀਮਿਕਸ ਪਾਉਂਦਾ ਜਾਂ ਕੁਛ ਨਵੀਆਂ ਵੀ ਬਣਾਉਂਦਾ ਜਾਂ ਸਿਰਫ ਮੇਨਟੇਨੈਂਸ ਕਰਦਾ ਜੀ?
ਪੰਜਾਬ ਮੰਡੀ ਬੋਰਡ ਕੋਲੇ ਪੇਂਡੂ ਲਿੰਕ ਸੜਕਾਂ ਦੀ ਜਿਹੜੇ ਹੈਗੇ ਉਸਾਰੀ ਦਾ ਅਤੇ ਮੁਰੰਮਤ ਦਾ ਦੋਵੇਂ ਕੰਮ ਹੈਗੇ ਇਹ।
ਦੋ ਮੁੱਖ।
ਹਾਂਜੀ, 64,000 ਕਿਲੋਮੀਟਰ ਤੋਂ ਵੱਧ ਸੜਕਾਂ ਇਹ ਟੋਟਲ ਹੈਗੀ ਅਤੇ ਉਹਦੀ ਮੇਨਟੇਨੈਂਸ ਵੀ ਅਸੀਂ ਕਰਦੇ ਹਾਂ। ਨਵੀਂ ਸੜਕਾਂ ਵੀ ਜਿੱਥੇ ਕਿਤੇ ਡਿਮਾਂਡ ਹੁੰਦੀ ਹੈ ਜਾਂ ਕਿ ਕਿਸੇ ਪਬਲਿਕ ਰੈਪਰੈਜ਼ੈਂਟੇਟਿਵ ਤੋਂ ਸਾਡੇ ਕੋਲੇ ਆਉਂਦੀ ਹੈ ਡਿਮਾਂਡਸ ਕਿ ਵੀ ਇਹ ਨਵੀਂ ਸੜਕਾਂ ਬਣਨ ਵਾਲੀਆਂ, ਉਹ ਵੀ ਅਸੀਂ ਕਰਦੇ ਹਾਂ। ਇਹ ਪਰ ਅਵੇਲੇਬਿਲਿਟੀ ਆਫ ਫੰਡਸ ਹੁੰਦਾ, ਬਟ ਐਜ਼ ਪਰ ਨੋਰਮ ਜਿਹੜਾ 6 ਸਾਲ ਬਾਅਦ ਜੇ ਕੋਈ ਸੜਕ ਬਣਨੀ ਹੈ ਤਾਂ 6 ਸਾਲ ਬਾਅਦ ਉਹਦੀ ਜਿਹੜੀ ਹੈਗੀ ਦੁਬਾਰਾ ਮੁਰੰਮਤ ਹੁੰਦੀ ਹੈ।
ਠੀਕ ਹੈ।
ਅਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਫੰਡਸ ਦੀ ਕਮੀ ਹੋਣ ਕਰਕੇ RDF ਦਾ ਇਸ਼ੂ ਹੈਗਾ, ਵਿਦਹੈਲਡ ਕੀਤੇ ਹੋਏ, ਇਸ ਕਰਕੇ ਜਿਹੜਾ ਹੈ ਕੁਛ ਇਹ ਕੰਮ ਸਮੇਂ ਸਿਰ ਨਹੀਂ ਹੋ ਪਾਇਆ। ਇਸ ਵਾਸਤੇ ਜਿਹੜਾ ਹੈ CM ਸਾਹਿਬ ਨੇ ਹੁਕਮ ਕੀਤੇ ਹੈ ਕਿ ਬਈ ਨਾਬਾਰਡ ਤੋਂ ਲੋਨ ਲੈ ਕੇ ਅਤੇ ਮੰਡੀ ਬੋਰਡ ਦੇ ਫੰਡਸ ਡੋਵਟੇਲ ਕਰਕੇ ਬਾਕੀ ਵੀ ਜਿਹੜੀ ਸਕੀਮਸ ਹੈਗੀ ਸਟੇਟ ਗੌਰਮੈਂਟ ਦੀ, ਸੈਂਟਰ ਦੀ, ਉਹ ਸਾਰਿਆਂ ਨੂੰ ਕਨਵਰਜ ਕਰਕੇ ਅਗਲੇ ਇੱਕ ਸਾਲ ਦੇ ਵਿੱਚ ਜਿਹੜੇ ਵੀ ਮੁਰੰਮਤ ਹੋਣ ਵਾਲੀ ਸੜਕਾਂ ਉਹਨਾਂ ਸਾਰਿਆਂ ਦੀ ਮੁਰੰਮਤ ਕੀਤੀ ਜਾਏ।
ਠੀਕ ਹੈ, ਹੁਣ ਮੰਡੀ ਬੋਰਡ ਸ਼ੁਰੂ ਕਰ ਰਿਹਾ ਜੀ ਕੰਮ ਇਹਨਾਂ 'ਤੇ?
ਹਾਂਜੀ, ਇਹਦੇ ਚਾਰ ਕੰਪੋਨੈਂਟ ਹੈ। ਇੱਕ ਸਪੈਸ਼ਲ ਸੈਂਟਰਲ ਅਸਿਸਟੈਂਸ ਦਾ ਹੈਗਾ ਜੀ, ਇੱਕ ਰੂਰਲ ਇਨਫਰਾਸਟ੍ਰਕਚਰ ਡਿਵੈਲਪਮੈਂਟ ਫੰਡ ਹੈ, ਇੱਕ ਸਾਡੇ ਮਾਰਕੀਟ ਕਮੇਟੀਜ਼ ਕੋਲੇ ਵੀ ਫੰਡ ਹੈ, ਇੱਕ ਨਾਬਾਰਡ ਦਾ ਲੋਨ ਹੈ।
ਠੀਕ ਹੈ।
ਅਤੇ ਇਹਦੇ ਵਿੱਚ ਜਿਹੜੇ ਦੋ ਕੰਪੋਨੈਂਟ ਦਾ ਕੰਮ ਤਾਂ ਸ਼ੁਰੂ ਹੋ ਚੁੱਕਿਆ ਹੈ।
ਠੀਕ ਹੈ ਜੀ।
ਜੀ।
ਜੀ। ਅੱਛਾ ਸਰ, ਇੱਕ ਵੱਡਾ ਸਵਾਲ ਹੈ, ਜਿਹੜੀਆਂ ਕਹਿੰਦੇ ਨੇ ਕਿਸਾਨਾਂ ਨੂੰ ਵੀ ਸਬਜ਼ੀਆਂ ਵੱਲ, ਫੁੱਲਾਂ ਵੱਲ ਜਿਹੜਾ ਡਿਵਰਸੀਫਿਕੇਸ਼ਨ ਹੋਣੀ ਚਾਹੀਦੀ ਹੈ, ਸੋ ਤੁਹਾਡੇ ਕੋਲ ਜਿਹੜੀਆਂ ਵਧੀਆ ਮੰਡੀਆਂ ਦੇ ਨਾਂ ਦੱਸੋ ਜਿਹੜੀਆਂ ਚੱਲਦੀਆਂ ਨੇ ਸਬਜ਼ੀ ਅਤੇ ਫਲਾਂ ਦੀਆਂ, ਅਤੇ ਉਹਨਾਂ ਨੂੰ ਹੋਰ ਪ੍ਰਮੋਟ ਕਰਨ ਲਈ ਤਾਂ ਕਿ ਕਿਸਾਨਾਂ ਨੂੰ ਆਪਣੀ ਸਬਜ਼ੀ ਫਲ ਵੇਚਣ 'ਚ ਕੋਈ ਦਿੱਕਤ ਨਾ ਆਵੇ, ਕੀ ਐਫਰਟਸ ਜਿਹੜਾ ਪੰਜਾਬ ਮੰਡੀ ਬੋਰਡ ਕਰ ਰਿਹਾ ਜੀ?
ਜੀ। ਹੋਰਟੀਕਲਚਰ ਡਿਪਾਰਟਮੈਂਟ ਦੀ ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ 2 ਕੁ ਦਿਨ ਪਹਿਲਾਂ, ਅਤੇ ਪਿਛਲੇ 5 ਸਾਲ 'ਚ ਜਿਹੜਾ ਹੈਗਾ ਆਲਮੋਸਟ ਡਬਲ ਤੋਂ ਵੀ ਵੱਧ ਇਹ ਹੋਰਟੀਕਲਚਰ ਕ੍ਰੋਪਸ ਦਾ ਪ੍ਰੋਡਕਸ਼ਨ ਹੋ ਗਿਆ। ਇਹਦਾ ਮਤਲਬ ਹੈਗਾ ਕਿ ਸਾਡੇ ਮੰਡੀਆਂ ਦੇ ਵਿੱਚ ਵੀ ਉਸੇ ਤਰ੍ਹਾਂ ਦੇ ਪ੍ਰਬੰਧ ਅਸੀਂ ਕਰਨੇ ਹੈਗੇ। ਆਪਣੀ ਮੰਡੀਆਂ ਦੇ ਵਿੱਚ ਅਸੀਂ ਟੇਬਲ ਅਤੇ ਮੇਜ਼ ਪ੍ਰੋਵਾਈਡ ਕਰਦੇ ਹਾਂ ਜਿੱਥੇ ਸਾਰੇ ਦਿਨ ਮੰਡੀਆਂ ਲੱਗਦੀਆਂ ਵੱਡੇ ਸ਼ਹਿਰਾਂ ਦੇ ਵਿੱਚ, ਪਰ ਸਾਡੀ ਜਿਹੜੀ ਪਰਮਾਨੈਂਟ ਮੰਡੀ ਹੈ ਉੱਥੇ ਸਾਨੂੰ ਹੋਰ ਜ਼ਿਆਦਾ ਕੰਮ ਕਰਨ ਦੀ ਲੋੜ ਹੈ, ਸਫਾਈ ਦੇ ਉੱਥੇ ਹੋਰ ਜ਼ਿਆਦਾ ਕਰਨ ਦੀ ਲੋੜ ਹੈ। ਈ ਨੈਮ ਦੇ through, electronic national agriculture marketing ਕਰਕੇ ਇੱਕ platform Government of India support ਕਰਦਾ, 75 ਲੱਖ ਪਰ ਮੰਡੀ ਉਹ ਦਿੰਦੇ।
ਜੀ।
ਉਹਦੇ ਵਿੱਚ ਜਿਹੜੀ 79 ਮੰਡੀ ਅਸੀਂ ਕਵਰ ਕਰ ਚੁੱਕੇ ਹਾਂ, 19 ਮੰਡੀਆਂ ਦੀ ਹੋਰ ਤਜਵੀਜ਼ ਅਸੀਂ ਭੇਜੀ ਹੋਈ ਸੀ ਅਤੇ ਇੱਕ ਸਾਨੂੰ ਇਹ ਡਾਇਰੈਕਸ਼ਨਸ ਆਈ ਹੈਗੀ ਕਿ ਜਿੰਨੀ ਵੀ ਤੁਹਾਡੀ ਮੰਡੀਆਂ ਰਹਿੰਦੀ ਹੈਗੀ ਉਹ ਸਾਰੀ ਤੁਸੀਂ ਕਵਰ ਕਰ ਸਕਦੇ ਹੋ। ਅਤੇ ਉਹ ਕੱਲ੍ਹ ਚੀਫ ਸੈਕਟਰੀ ਸਾਹਿਬ ਨੇ ਮੀਟਿੰਗ ਰੱਖੀ ਹੈ ਅਤੇ ਉਹਦੇ ਵਿੱਚ ਅਸੀਂ 55 ਮੰਡੀਆਂ ਹੋਰ ਕਵਰ ਕਰਾਂਗੇ 79 ਤੋਂ ਇਲਾਵਾ।
ਸਰ, ਉਹਦੇ ਵਿੱਚ ਕੀ ਹੈ, ਉਹ ਪ੍ਰੋਗਰਾਮ ਕੀ ਹੈ ਜੀ?
ਉਹਦੇ ਵਿੱਚ 75 ਲੱਖ ਰੁਪਏ ਦੀ ਸਹਾਇਤਾ ਮਿਲਦੀ ਹੈ ਅਤੇ ਉਹਦੇ ਵਿੱਚ ਤਿੰਨ ਕੰਪੋਨੈਂਟ ਹੈ। 40 ਲੱਖ ਦੇ ਵਿੱਚ ਕੋਈ ਫਿਜ਼ੀਕਲ ਇਨਫਰਾਸਟਰਕਚਰ ਦੇਣਾ, 30 ਲੱਖ ਦੇ ਵਿੱਚ ਕੰਪਿਊਟਰਸ ਅਤੇ ਸੋਫਟਵੇਅਰ ਦਾ ਕੋਈ ਹੈ ਹਾਰਡਵੇਅਰ ਪ੍ਰੋਵਾਈਡ ਕਰਨਾ, ਬਈ ਇਲੈਕਟ੍ਰੋਨਿਕ ਉਹਨੂੰ ਕਰਨਾ, ਅਤੇ 5 ਲੱਖ ਦੇ ਵਿੱਚ ਜਿਹੜਾ ਉਹਦੇ ਉੱਥੇ ਵੇਸਟ ਬਚਦਾ ਉਹਦੀ ਪ੍ਰੋਸੈਸਿੰਗ ਵਾਸਤੇ ਜੇ ਉੱਥੇ ਕੋਈ ਪ੍ਰਬੰਧ ਕਰਨਾ, ਤਾਂ ਇਹ ਤਿੰਨ ਕੰਪੋਨੈਂਟ ਉਹਦੇ ਵਿੱਚ ਦਿੱਤੇ ਜਾਂਦੇ।
ਓਕੇ, ਠੀਕ ਹੈ ਸਰ। ਕੋਈ ਸਬਜ਼ੀ ਵਾਲੀਆਂ ਕਿਸੇ ਨਵੀਆਂ ਮੰਡੀਆਂ ਨੂੰ ਵੀ ਪ੍ਰਮੋਟ ਕਰਨ ਦਾ, ਜਿੱਦਾਂ ਮੈਂ ਕਈ ਪਿੰਡਾਂ ਦੇ ਵਿੱਚ ਦੇਖੀਆਂ ਨੇ ਵੀ ਜਿਹੜੀਆਂ ਕਣਕ ਝੋਨੇ ਲਈ ਤਾਂ ਉਹ ਬਹੁਤ ਬੈਸਟ ਮੰਡੀਆਂ ਨੇ, ਪਰ ਸਬਜ਼ੀ ਲਈ ਉਹ ਪ੍ਰਮੋਟ ਨਹੀਂ ਹੋ ਸਕੀਆਂ, ਸੋ ਇੱਦਾਂ ਦਾ ਵੀ ਕੋਈ ਪ੍ਰੋਗਰਾਮ?
ਜੀ ਜੀ। ਇਹ ਸਾਨੂੰ ਹੁਕਮ ਹੋਏ ਸੀ, ਪਿੱਛੇ ਮੀਟਿੰਗ ਹੋਈ ਸੀ ਅਤੇ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਵੀ ਸਾਨੂੰ ਹੁਕਮ ਕੀਤੇ ਸੀ ਕਿ ਜਿਹੜੇ ਆਫ ਸੀਜ਼ਨ ਹੁੰਦਾ ਉੱਥੇ ਜਿਹੜੀ ਮੇਨ ਮੰਡੀਆਂ ਦੇ ਵਿੱਚ ਜਿਹੜੇ ਯਾਰਡ ਬਣੇ ਹੋਏ ਆ, ਉੱਥੇ ਫਲ ਅਤੇ ਸਬਜ਼ੀ ਦੀ ਮੰਡੀਆਂ ਅਲਾਊ ਕਰ ਦਿੱਤੇ ਜਾਣ, ਕਿਉਂਕਿ ਰੇਹੜੀ ਫੜੀ ਵਾਲੇ ਫਿਰ ਉਹਨਾਂ ਨੂੰ ਕੋਈ ਸਪੈਸ਼ਲ ਥਾਂ ਨਹੀਂ ਹੁੰਦਾ, ਕਈ ਵਾਰੀ ਕਾਰਪੋਰੇਸ਼ਨ ਕਮੇਟੀ ਏਰੀਆ ਦੇ ਵਿੱਚ ਵੀ ਕੰਜੈਸ਼ਨ ਹੁੰਦਾ। ਅਤੇ ਇਹ ਪ੍ਰਪੋਜ਼ਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੈ ਕੇ ਆ ਰਹੇ ਹਾਂ ਕਿ ਬਈ ਜਦੋਂ ਆਫ ਸੀਜ਼ਨ ਹੁੰਦਾ ਤਾਂ ਫਰੂਟ ਐਂਡ ਵੈਜੀਟੇਬਲ ਮਾਰਕੀਟਸ ਉੱਥੇ ਹੀ ਬਣ ਜਾਣ ਅਤੇ ਉਹ ਸਾਰੇ ਜਿਹੜੇ ਵਿਕਰੇਤਾ ਉੱਥੇ ਆ ਕੇ ਵੇਚਣ ਅਤੇ ਅਸੀਂ ਸਫਾਈ ਦਾ ਅਰੇਂਜਮੈਂਟ ਆਪਦੇ ਲੈਵਲ 'ਤੇ ਕਰ ਲਈਏ।
ਇੱਕ ਸਰ, ਤੁਹਾਡੇ ਇਹਦੀਆਂ ਪੰਜਾਬ ਮੰਡੀ ਬੋਰਡ ਦੀਆਂ ਜਿਹੜੀਆਂ ਦੁਕਾਨਾਂ ਨੇ, ਉਹ ਕਾਫੀ ਦੁਕਾਨਾਂ ਅਸੀਂ ਦੇਖੀਆਂ ਨੇ ਵੀ ਕਿਤੇ ਤਾਂ ਬਹੁਤ ਹੀ ਫੁੱਟਫਾਲ ਹੈ ਜੀ ਐਂਡ ਬਹੁਤ ਹੀ ਕਾਮਯਾਬ ਨੇ, ਕਿਤੇ ਹਾਲੇ ਕੁਛ ਵੀ ਨਹੀਂ ਬਣਿਆ ਜੀ।
ਜੀ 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 ਜੀ।
ਸੋ ਇਹਦੇ ਲਈ ਕੀ ਤਿਆਰੀ ਕਰ ਰਿਹਾ ਮੰਡੀ ਬੋਰਡ?
ਸਾਡੇ ਕੋਲੇ 12,000 ਦੇ ਕਰੀਬ ਜਿਹੜੇ ਪਲੋਟਸ ਹੈਗੇ, ਦੁਕਾਨਾਂ ਉਹ ਅਨਸੋਲਡ ਹੈਗੀ, ਅਤੇ ਅਸੀਂ ਪ੍ਰਪੋਜ਼ਲ ਬਣਾਇਆ ਸੀ, ਸਾਨੂੰ ਹੁਕਮ ਹੋਏ ਸੀ ਕਿ ਵੀ ਅਗਲੇ ਇੱਕ ਸਾਲ ਦੇ ਵਿੱਚ 1000 ਕਰੋੜ ਦਾ ਰੈਵਨਿਊ ਟਾਰਗੇਟ ਸੀਗਾ।
ਜੀ।
ਅਤੇ ਅਸੀਂ ਪਹਿਲਾਂ ਤਾਂ ਸੋਫਟਵੇਅਰ ਪਲੇਟਫਾਰਮ ਦੇ ਕੁਝ ਇਸ਼ੂਜ਼ ਸੀਗੇ, ਹੁਣ ਅਸੀਂ ਸਿਕਿਉਰ ਪਲੇਟਫਾਰਮ ਜਿਹੜਾ ਰੇਲ ਟੈਲ ਦਾ ਹੈਗਾ ਉਹ 'ਤੇ ਅਸੀਂ ਔਨਬੋਰਡਿੰਗ ਕੀਤੀ ਹੈ ਅਤੇ ਦਸੰਬਰ ਤੋਂ ਅਸੀਂ ਇਹ ਬੋਲੀ ਸ਼ੁਰੂ ਕਰਾਈ ਹੈ। ਦਸੰਬਰ ਮਹੀਨੇ ਦੇ ਵਿੱਚ ਸਾਡੇ ਕੋਲ 30 ਕਰੋੜ ਦੇ ਪਲੋਟਸ ਦੀ ਸੇਲ ਹੋ ਗਈ ਹੈ ਅਤੇ ਹੁਣ ਵੀ ਬੋਲੀਆਂ ਚੱਲ ਰਹੀਆਂ। ਹੁਣ ਦੂਜੇ ਲੋਟ ਦੀ ਬੋਲੀਆਂ ਚੱਲ ਰਹੀਆਂ, ਉਹਨਾਂ ਦੇ ਕੱਲ੍ਹ ਜਿਹੜਾ ਹੈਗਾ ਫਿਨਿਸ਼ ਹੋਣਗੀ ਅਤੇ ਉਹਦੇ ਵਿੱਚ ਵੀ ਸਾਨੂੰ ਆਸ ਹੈਗਾ ਕਿ 50 ਕਰੋੜ ਦੇ ਕਰੀਬ ਸਾਨੂੰ ਰੈਵਨਿਊ ਆਏਗਾ।
ਠੀਕ ਹੈ।
ਅਤੇ ਪੈਟਰੋਲ ਪੰਪਸ ਦੀ ਅੱਜ ਸ਼ਾਮ ਤੱਕ ਸਾਨੂੰ ਰਿਪੋਰਟ ਆ ਜਾਏਗੀ ਕਿ ਉਹਦਾ ਕਿੰਨਾ ਆਊਟਕਮ ਹੈਗਾ।
ਠੀਕ ਹੈ।
ਇਸੇ ਤਰ੍ਹਾਂ ਅਸੀਂ ਹਰ 15 ਦਿਨ ਦੇ ਵਿੱਚ ਪਲਾਨ ਕੀਤੇ ਹੈਗੇ ਤਾਂ ਕਿ ਜਿਹੜੇ ਸਾਡੇ 12,000 ਅਨਸੋਲਡ ਪ੍ਰੋਪਰਟੀਜ਼ ਹੈਗੇ ਉਹਨਾਂ ਤੋਂ ਰੈਵਨਿਊ ਜਨਰੇਸ਼ਨ ਵੀ ਹੋਵੇ। ਇਹ ਇਕੱਲਾ ਰੈਵਨਿਊ ਜਨਰੇਸ਼ਨ ਨਹੀਂ ਹੋਏਗਾ, ਇੱਕ ਇਕੋਨੋਮਿਕ ਐਕਟੀਵਿਟੀ ਜਨਰੇਟ ਹੁੰਦੀ ਹੈ। ਕੋਈ ਦੁਕਾਨ ਬਣਦੀ ਹੈ, ਕੋਈ ਢਾਬਾ ਬਣਦਾ, ਕੋਈ ਪੈਟਰੋਲ ਪੰਪ ਬਣਦਾ, ਉਹਦੇ ਨਾਲ ਕੋਈ ਬੈਂਕ ਵੀ ਆਉਂਦਾ ਹੈ, ਹੋਰ ਵੀ ਜਿਹੜਾ ਹੈ ਇਕੋਨੋਮਿਕ ਐਕਟੀਵਿਟੀ ਉੱਥੇ ਜਨਰੇਟ ਹੁੰਦੀ ਹੈ। ਇਸ ਕਰਕੇ ਅਸੀਂ ਮੰਡੀਆਂ ਨੂੰ, ਜਿਵੇਂ ਤੁਸੀਂ ਕਿਹਾ ਕਿ ਕੁਝ ਮੰਡੀਆਂ ਤਾਂ ਬਹੁਤ ਵਾਈਬ੍ਰੈਂਟ ਹੈਗੀ, ਕੁਝ ਮੰਡੀਆਂ ਦੇ ਵਿੱਚ ਉਨੀ ਇਕੋਨੋਮਿਕ ਐਕਟੀਵਿਟੀ ਹੈ ਨਹੀਂ, ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡੀਸੈਂਟਰਲਾਈਜ਼ ਕਰਕੇ ਜਿਹੜੀ ਮੰਡੀਆਂ ਦੇ ਵਿੱਚ ਸਾਡੇ ਕੋਲ ਪ੍ਰੋਪਰਟੀਜ਼ ਹੈਗੀ ਉੱਥੇ ਵੀ ਇਕੋਨੋਮਿਕ ਐਕਟੀਵਿਟੀਜ਼ ਅਸੀਂ ਜਨਰੇਟ ਕਰਕੇ ਉਹਨਾਂ ਨੂੰ ਵੀ ਵਾਈਬ੍ਰੈਂਟ ਬਣਾਈਏ।
ਠੀਕ ਹੈ।
ਜੀ
ਅੱਛਾ ਸਰ, ਜਿੱਥੇ ਕਿਤੇ ਦੁਕਾਨਾਂ ਬਹੁਤ ਵਧੀਆ ਚੱਲ ਰਹੀਆਂ ਨੇ, ਫੋਰ ਐਗਜ਼ਾਮਪਲ ਮੈਂ ਫਤਿਹਗੜ੍ਹ ਸਾਹਿਬ ਦੀ ਤੁਹਾਨੂੰ ਉਦਾਹਰਨ ਦੇ ਦਿੰਦਾ, ਉੱਥੇ ਇਨਫਰਾਸਟਰਕਚਰ ਦਾ ਜਿਹੜਾ ਪ੍ਰਬੰਧ ਹੈ, ਕੋਈ ਇੰਨੀਆਂ ਵਧੀਆ ਸੜਕਾਂ ਦਾ ਜਾਂ ਕੋਈ ਹੋਰ, ਉਹਦੀ ਹਾਲੇ ਕੁਛ ਕਮੀ ਮਹਿਸੂਸ ਹੈ ਜਿਹੜੀ ਉਹ ਮਤਲਬ ਹੁੰਦੀ ਹੈ, ਸੋ ਉਹਦੇ ਲਈ ਇਹ ਕੀ ਪ੍ਰੋਗਰਾਮ ਹੈਗਾ ਜੀ ਆਪਣੇ?
ਜੀ ਜੀ ਜੀ। ਉਹਦੇ ਵਾਸਤੇ ਵੀ ਅਸੀਂ ਅਰੇਂਜਮੈਂਟਸ ਕਰਦੇ ਮਾਰਕੀਟ ਕਮੇਟੀਜ਼ ਕੋਲੇ, ਜਿਨ੍ਹਾਂ ਕੋਲੇ ਫੰਡਸ ਸਫੀਸ਼ੀਐਂਟ ਅਵੇਲੇਬਲ ਹੈ, ਉੱਥੇ ਤੋਂ ਕੋਈ ਇਸ਼ੂਜ਼ ਨਹੀਂ ਹੈ। ਕੁਝ ਮਾਰਕੀਟ ਕਮੇਟੀਜ਼ ਦੀ ਵਿੱਤੀ ਪੋਜੀਸ਼ਨ ਇੰਨੀ ਚੰਗੀ ਨਹੀਂ ਹੈ, ਉਹਨਾਂ ਦੇ ਵਾਸਤੇ ਵੀ ਅਸੀਂ ਸੋਚ ਰਹੇ ਕੋਈ ਸੈਂਟਰਸ ਦੀ ਸਕੀਮ ਜਾਂ ਸਟੇਟ ਗਵਰਨਮੈਂਟ ਦੇ ਫੰਡਸ ਤੋਂ ਸਾਰੀ ਹੀ ਮੰਡੀਆਂ ਦੇ ਵਿੱਚ ਅਸੀਂ ਪ੍ਰੋਪਰ ਅਰੇਂਜਮੈਂਟ ਕਰੀਏ।
ਠੀਕ।
ਹੁਣ 50 ਕਰੋੜ ਦੇ ਸਾਨੂੰ ਸਟੇਟ ਨੇ ਸਕੀਮ ਦਿੱਤੀ ਹੈ ਕਿ ਵੀ ਸਾਰੀ ਮੰਡੀਆਂ ਦੇ ਵਿੱਚ ਜਿੱਥੇ ਲੱਗ ਸਕਦੇ, ਜਿੱਥੇ ਸ਼ੈੱਡ ਬਣੇ, ਸੋਲਰ ਲਾਈਟਾਂ ਲਾਈਏ।
ਓਕੇ,
ਉਹਦੇ ਨਾਲ ਸਾਡੇ ਬਿਜਲੀ ਦੇ ਬਿੱਲ ਦੀ ਵੀ ਬਚਤ ਹੋਏਗੀ।
ਬਚਤ ਹੋਏਗੀ, ਠੀਕ ਹੈ ਜੀ।
ਹਾਂ, ਅਤੇ ਜਿਹੜਾ ਹੈਗਾ ਰੀਨਿਊਏਬਲ ਐਨਰਜੀ ਹੋਏਗਾ, ਜਿਹੜਾ ਉਹ ਕੁਦਰਤੀ ਸੋਮੇ ਤੋਂ ਅਸੀਂ ਊਰਜਾ ਪੈਦਾ ਕਰਾਂਗੇ।
ਠੀਕ ਹੈ ਜੀ।
ਜੀ
ਅੱਛਾ ਸਰ, ਹੁਣ ਮੈਂ ਆਪਣੇ ਇੱਕ ਬੜੇ ਜ਼ਰੂਰੀ ਸਵਾਲ 'ਤੇ ਆਉਣਾ।
ਜੀ
ਮੰਡੀ ਬੋਰਡ ਦਾ ਮੇਨ ਜਿਹੜਾ ਕੰਮ ਹੈ ਉਹ ਮੰਡੀਆਂ ਨੂੰ ਮੇਨਟੇਨ ਜਿਹੜਾ ਹੈਗਾ ਉਹ ਕਰਨ ਦਾ।
ਹਾਂਜੀ।
ਸੋ ਕਿਸਾਨਾਂ ਨੂੰ ਕੋਈ ਮੰਡੀ 'ਚ ਕੋਈ ਪਰੇਸ਼ਾਨੀ ਨਾ ਆਵੇ ਆਪਣੀ ਫਸਲ ਵੇਚਣ ਲਈ, ਕੋਈ ਉਹਨਾਂ ਦੀ ਲੁੱਟ ਖਸੁੱਟ ਨਾ ਹੋਵੇ, ਸੋ ਉਹਦੇ ਲਈ ਮੰਡੀ ਬੋਰਡ ਹੁਣ ਨਵੇਂ ਕੀ ਪੁਲਾਂਘਾਂ ਪੁੱਟ ਰਿਹਾ, ਕੀ ਪਲਾਨ ਹੈਗਾ ਇਹਦੇ ਲਈ?
ਜੀ। ਮੰਡੀ ਬੋਰਡ ਜਿਹੜਾ ਝੋਨੇ ਅਤੇ ਕਣਕ ਦਾ ਸੀਜ਼ਨ ਹੁੰਦਾ, ਉਦੋਂ ਤਾਂ 24/7 ਹੈਲਪਲਾਈਨ ਜਿਹੜਾ ਹੈ ਚਲਾਉਂਦਾ। ਉਸ ਤੋਂ ਇਲਾਵਾ ਵੀ ਸਾਡੇ ਹੈਲਪਲਾਈਨ ਨੰਬਰ ਚੱਲਦੇ ਅਤੇ ਕਿਸਾਨ ਉਹਨਾਂ ਦੇ ਜਿਹੜਾ ਹੈਗਾ ਝਗੜਾ ਨਿਵਾਰਨ ਕਮੇਟੀ ਹਰੇਕ ਮਾਰਕੀਟ ਕਮੇਟੀ ਦੇ ਵਿੱਚ ਬਣੀ ਹੁੰਦੀ ਹੈ।
ਜੀ।
ਜੇ ਕਿਸੇ ਕਿਸਾਨ ਭਰਾ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਮਾਰਕੀਟ ਕਮੇਟੀ ਸਕੱਤਰ ਕੋਲ ਜਾ ਕੇ ਆਪਦੀ ਜਿਹੜੀ ਹੈਗੀ ਉਹ ਪਰੇਸ਼ਾਨੀ ਉੱਥੇ ਦੱਸ ਸਕਦਾ ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹਦਾ ਹੱਲ ਵੀ ਕੀਤਾ ਜਾਵੇ। ਪਿਛਲੇ ਦਿਨਾਂ ਦੇ ਵਿੱਚ ਸਾਡੇ ਕੋਲ ਜਿੰਨੀ ਵੀ ਕੰਪਲੇਂਟਸ ਆਈ ਸੀ ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਿਦਇਨ a day or two ਉਹਨਾਂ ਦਾ ਨਿਵਾਰਨ ਕੀਤਾ ਜਾਵੇ।
ਠੀਕ ਹੈ ਜੀ। ਚਲੋ ਸਰ, ਮੈਂ ਆਪਣੇ ਆਖਰੀ ਸਵਾਲ ਵੱਲ ਆਉਣਾ ਜੀ।
ਜੀ
ਪੰਜਾਬ ਦੇ ਕਿਸਾਨਾਂ ਨੂੰ ਅਤੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਐਜ਼ ਸੈਕਟਰੀ ਮੰਡੀ ਬੋਰਡ ਕੋਈ ਸੁਨੇਹਾ ਦੇਣਾ ਚਾਹੋਗੇ ਸਾਡੇ babushahi ਦੇ ਮਾਧਿਅਮ ਰਾਹੀਂ?
ਜੀ। ਮੈਂ ਪੰਜਾਬ ਦੇ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਉਹ ਜਿਹੜੇ ਵੀ ਮੰਡੀ ਬੋਰਡ ਦੇ ਫੈਸਿਲਿਟੀਜ਼ ਹੈਗੀ ਦੁਕਾਨਾਂ ਦੀ, ਉਹਦਾ ਲਾਹਾ ਲੈਣ। ਸਾਡੇ ਜਿਹੜੀ ਫੈਸਿਲਿਟੀਜ਼ ਹੋਰ ਅਸੀਂ ਕ੍ਰੀਏਟ ਕਰਨ ਜਾ ਰਹੇ ਅਤੇ ਹੋਰ ਵੀ ਉਹ ਕੋਈ ਸੁਝਾਅ ਦੇ ਸਕਦੇ ਹੈ ਆਪਣੀ ਮੰਡੀ ਦੇ ਬਾਰੇ ਜਾਂ ਮੰਡੀ ਬੋਰਡ ਵੱਲੋਂ ਉਹਨਾਂ ਨੂੰ ਹੋਰ ਕੀ ਫੈਸਿਲਿਟੀਜ਼ ਦੇਣੀ ਚਾਹੀਦੀ, ਉਹ ਵੀ ਸਾਨੂੰ ਦੱਸ ਸਕਦੇ। ਅਤੇ ਜਿਹੜੀ ਉਹਨਾਂ ਦੀ ਜੀਨਸ ਹੈਗੀ, ਉਹ ਸੀਜ਼ਨ ਦੇ ਵਿੱਚ ਜਦੋਂ ਆਉਂਦੇ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ 24 ਘੰਟੇ ਦੇ ਵਿੱਚ ਹੀ ਉਹਨਾਂ ਨੂੰ ਸਾਰੀ। ਅਤੇ ਕਿਸਾਨ ਵੀਰਾਂ ਨੂੰ ਅਸੀਂ ਕਹਾਂਗੇ ਕਿ ਉਹ ਜਿਹੜੇ ਹੈਗੀ ਡਾਈਵਰਸੀਫਿਕੇਸ਼ਨ ਵੱਲ ਵੀ ਜਾਣ ਅਤੇ ਜਿਹੜੀ ਹੋਰਟੀਕਲਚਰ ਕ੍ਰੋਪਸ ਹੈਗੀ ਜਾਂ ਝੋਨੇ ਦਾ ਬਦਲ ਹੈਗੀ ਕੋਈ ਫਸਲਾਂ, ਉਹਨਾਂ ਵੱਲ ਵੀ ਉਹ ਧਿਆਨ ਦੇਣ ਤਾਂ ਕਿ ਕੁਦਰਤੀ ਸੋਮੇ ਜਿਵੇਂ ਧਰਤੀ ਹੇਠਲਾ ਪਾਣੀ, ਉਹਨਾਂ ਦੀ ਬਚਤ ਹੋ ਸਕੇ। ਸਰਕਾਰ ਵੀ ਇਹਦੇ ਵਾਸਤੇ ਡਿਫਰੈਂਟ ਟਾਈਮਸ 'ਤੇ ਡਿਫਰੈਂਟ ਸਕੀਮਸ ਡਾਈਵਰਸੀਫਿਕੇਸ਼ਨ ਵਾਸਤੇ ਫਾਈਨੈਂਸ਼ੀਅਲ ਇਨਸੈਂਟਿਵਸ ਵੀ ਦਿੰਦੀ ਹੈ ਅਤੇ ਮੰਡੀ ਬੋਰਡ ਵੀ ਵਚਨਬੱਧ ਹੈ ਕਿਸਾਨ ਵੀਰਾਂ ਦੀ ਖੁਸ਼ਹਾਲੀ ਵਾਸਤੇ।
ਦੋਸਤੋ, ਇਹ ਸੀਗੇ ਰਾਮਵੀਰ ਜੀ, ਸੈਕਟਰੀ ਮੰਡੀ ਬੋਰਡ। ਉਹਨਾਂ ਨੇ ਮੰਡੀ ਬੋਰਡ ਦੇ ਜਿਹੜੇ ਪਹਿਲਾਂ ਕੰਮ ਚੱਲ ਰਹੇ ਨੇ, ਜੋ ਮੰਡੀ ਬੋਰਡ ਹੋਰ ਪੁਲਾਂਘਾਂ ਪੁੱਟ ਰਿਹਾ, ਸਾਰੀਆਂ ਗੱਲਾਂ ਨੂੰ ਬਹੁਤ ਵਿਸਤਾਰ ਨਾਲ ਦੱਸਿਆ। ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ, ਪਸੰਦ ਆਵੇ ਤਾਂ ਸ਼ੇਅਰ ਜਰੂਰ ਕਰਿਓ। ਸਰ, ਤੁਸੀਂ ਆਪਣੇ ਬਿਜੀ ਸ਼ਡਿਊਲ 'ਚੋਂ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਮੈਂ ਦੀਦਾਰ ਗੁਰਨਾ ਤੁਹਾਡੇ ਨਾਲ ਜਲਦੀ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ thank you.